सुमंत रेहाना मेरे हस्बैंड दी डेथ 2023 21 जनवरी 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਤੋਂ ਆਇਆ ਸੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਬਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚ ਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ ਤੇ ਉਥੇ ਆ ਰਿਹਾ ਆ ਕੇ ਆਂਦੇ ਉਥੇ ਰਿਹਾ 3 ਮਹੀਨੇ 3 ਮਹੀਨੇ ਆ ਕੇ ਐਨੇ ਫਿਰ ਇਹਨਾਂ ਦੀ ਡੈਥ ਤੋਂ ਐਂਡ ਹੋ ਗਈ ਫਿਰ ਤੈਜੇ ਤੇ ਐਨੇ ਫਿਰ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫਿਰ ਉਹ ਹੀ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਵੋ ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦੇ ਇਹ ਤੈਨੂੰ ਸੈਂਟਰ ਭੇਜ ਦਈਏ ਉਥੇ ਭੇਜਿਆ ਉਥੋਂ ਆ ਆ ਗਿਆ ਫਿਰ ਮੈਨੂੰ ਦਾਖਲ ਕਰਾਇਆ ਇੱਥੇ ਪਟਿਆ ਨਰਸਿੰਗ ਪਟਿਆ ਨਿਊ ਸੈਂਟਰ ਸਾਈਕੀਆਟ੍ਰਿਕ 202 ਤੈਹੀ ਦੀ 2023 ਜੂਨ ਦੀ ਨਾ 2023 ਅਕਤੂਬਰ ਦੀ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੰਮ ਕਰ ਦਿੱਤੀਆਂ ਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਐਨੇ ਹੌਲੀ ਹੌਲੀ ਨਾ ਮਤਲਬ ਯੋਰਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਏ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੂੰ ਬੜਾ ਠੀਕ ਰਿਹਾ ਨਹੀਂ ਮਾਮਾ ਮੇਰੀ ਐਸਾ ਹੀ ਆਦਤ ਹੈ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਐਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਐਨੇ ਐਨਾ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਪਈ ਉਹ 290 ਤੇ ਬੈਈ ਜਾਂਦਾ ਸੀ ਤੇ ਆਪਣਾ ਟੌਰਚਰ ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ ਇੰਨੀਆਂ ਤੇ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗੱਲ ਕੱਢੀ ਤੇ ਫੇਰ ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ ਮੈਂ ਤੇ ਕੋਲ ਨੱਕ ਡਰ ਕੇ ਸੀ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫੇਰ ਮੈਂ ਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਂ ਲੱਗਦਾ ਸੀ ਮੈਂ ਮਾਰ ਹੀ ਜਾਣਾ ਫਿਰ ਮੈਂ ਡਾਕਟਰ ਇੱਥੇ ਹਰਾਂ ਨਿਊਰੋਡਾ ਡਾਕਟਰ ਡਾਕਟਰ ਮੈਨੂੰ ਨਾ ਮੈਡੀਕਲ ਹਸਪੀਟਲ ਦੇ ਸਾਹਮਣੇ ਡਾਕਟਰ ਵਿਕਾਸ ਵਿਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਕ ਪਟਿਆ ਹਸਪੀਟਲ ਦਾ ਹਾਰਡ ਸਪੈਸ਼ਲਿਸਟ ਹੈ ਉਹਨਾਂ ਨੂੰ ਦਿਖਾਇਆ ਤੇ ਉਹ ਕੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕੰਦੇ ਆਂਟੀ ਸੋਚਿਆ ਨਾ ਕਰੋ ਦਿਮਾਗ ਦਾ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ ਚ ਕਦੀ ਇੱਕ ਦਵਾਈ ਨਹੀਂ ਸਖਾਦੀ ਐਨੇ ਐਨੇ ਮੈਨੂੰ ਟੌਰਚਰ ਰੰਨੀਆਂ ਨੀ ਗੰਦੀਆਂ ਗਾਲਾਂ ਰੋਜ਼ ਥੁੱਕਾਂ ਪਾਣੀਆਂ ਡੁੱਬ ਮਾਰ ਐਚ ਸ਼ਰੂਪ ਨਾ ਕਾ ਡੁੱਬ ਮਾਰਿਆ ਰੇਚ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਮੈਂ ਡਰ ਡਰ ਕੇ ਜੇ ਕੋਲ ਜੇ ਮੇਰੇ ਘਰ ਕੋਈ ਮੇਰੇ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ पे ਕਿਉਂ ਮਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗਵ ਆਇਆ ਇੱਕ ਦੋ ਵਾਰੀ ਗਾਲਾਂ ਉਹਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਹੀਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਹੀਆਂ ਗਾਲਾਂ ਹੁਣ ਕਿਉਂ ਨਹੀਂ ਤੂੰ ਆ ਰਿਹਾ ਆ ਬਚਾ ਹੁਣ ਆਪਣੇ ਮਾਂ ਨੂੰ ਤੇ ਮੈਂ ਕਹਣਾ ਰਗੂ ਨਾ ਹੀ ਐ ਬੜਾ ਤਾਕਤਵਰ ਐ ਵੀ ਤੇਰੀਆਂ ਲਕੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੰਡ ਦੇਵਾਂਗਾ ਅਰੇ ਜਾ ਕੋਣ ਸੀ ਇਹ ਰਾਗੋ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਫੇਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ ਮੈਂ ਨਹੀਂ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਤੇ ਫੇਰ ਇਹਨੇ ਰੋਜ਼ ਫੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ ਚੱਲ ਚੱਲ ਉਠ ਉਠ ਤੂੰ ਐ ਸਾਈਨ ਕਰਨੇ ਕਿ ਨਹੀਂ ਕਰਨੇ ਮੈਨਾਂ ਮੂੰਹ ਦੇਖਣਾ ਮੈਂ ਕਹਿੰਨ ਨੇ ਐਨੇ ਚੁੱਕ ਗਏ ਸੀੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨਾਂ ਕਮਰਿਆਂ ਦੀਆਂ ਮਾਤਾ ਜੀ ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਉਹਰੇ ਚੋਂ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ ਇਹਦੇ ਚ 4-5 ਚੈੱਕ ਤੇ ਹੋਣਗੇ ਲੂਟਰ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀਏ ਰਾਜੇ ਜੀ ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ ਹੁਣ ਮੈਨੂੰ ਪਾਪਾ ਦੇ ਹੁੰਦੇ ਵੀ ਲਿੱਤੀ ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ ਤੇ ਮੈਂ ਕਿਹਾ ਹੁਣਾ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤੇ ਦੇ ਦੀਏ ਨਾ ਤੂੰ ਸਾਈਨ ਕਰਾਨਾ ਜੋ ਵੀ ਹੈ ਜੜੀ ਵੀ ਤੂੰ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤੇ ਦੇਣੀਆਂ ਨਾ ਉਹਨੇ ਤੇ ਉਹ ਨੂੰ ਸੀ ਕਿ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ ਤੇ ਮੈਂ ਕਿਹਾ ਜਿਹੜਾ ਮੈਨੂੰ ਡਰਾ ਡਰਾ ਕੇ ਤਮਕਾ ਤਮਕਾ ਆਖੇ ਕੰਮ ਕਰਨਾ ਤੂੰ ਤੇ ਮੈਂ ਦੀ ਸ਼ਕਲ ਦੇਖਣੀ ਹੈ ਦੀ ਅੱਖਾਂ ਦੇਖਣੀ ਆ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੇ ਸੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਦੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਕੀ ਇਹਨੇ ਸਾਰਾ ਕੁਝ ਪੰਨ ਸੁੱਟ ਸੁੱਟਿਆ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਉੱਪਰ ਕੋਈ ਸ਼ਿਕਾਇਤ ਰਹੀ ਹੈ ਇਸ ਮਾਮਲੇ ਦੇ ਵਿੱਚ ਹਾਂਜੀ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਰਹੀ ਹੈ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਐਪ੍ਰਿਲ ਚ ਅਪ੍ਰੈਲ ਚ ਵੀ ਇਹਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ ਉਥੋਂ ਮੈਂ ਆਈਆਂ 20 ਤਰੀਕ ਨੂੰ 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਮੈਂ ਨਾ ਚੌਂਕੀ ਉੱਥੇ ਦੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਫ਼ ਨਹੀਂ ਦਿੱਤਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਇਹ ਇਹ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ ਅਸੀਂ ਕੀ ਕਰਨਾ ਚਾਹੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਹਾਂਜੀ ਮੈਂਟਲੀ ਡਿਸਟਰਬ ਹੈ ਨਹੀਂ ਸਰ ਇਹਦੀਆਂ ਦਵਾਈਆਂ ਦੁਵੀਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬੋਤਾ ਐਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਰੀ ਡਿਸਟਰਬ ਇਹਦੀਆਂ ਦਵਾਈਆਂ ਜੋ ਚਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਟਿਆ ਘਾਸਪਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚਲੀਆਂ ਨਹੀਂ ਪਰ ਕੁਝ ਤੇ ਇਫੈਕਟ ਆਂਦਾ ਹੀ ਆ ਨਾ ਇਹਨੂੰ ਕਹਿੰਦਾ ਮਾਤਾ ਰਾਣੀ ਦਾ ਉਪਾਸਕ ਕਾਂ ਜੈ ਮਾਤਾ ਜੀ ਬਸ ਜੈ ਮਾਤਾ ਜੀ ਕਹੋ ਜੈ ਸਾਡੇ ਕਮਰੇ ਚ ਨਾਲ ਟੀਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਦਰਾਨੀ ਛਾਣੀਆਂ ਉਧੂਬੱਕ ਕੇ ਬੈਠੇ ਰਹਿਨੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਐਨਾ ਹਜੂਮ ਲੱਗ ਜਾਂਦਾ ਜਿਸਾ ਕੋਈ ਧਰਮਸਾਲਾ ਹੁੰਦੀ ਆ ਮੇਰਾ ਘਰ मेरा घर ਘਰ ਨਹੀਂ ਰਿਹਾ ਸਭ ਕੁਝ ਉਥੇ 100 150 ਬੰਦਾ ਕੋਈ ਲੌਬੀ ਚ ਬੈਠਾ ਦਾ ਕੋਈ ਮੇਰੇ ਡਰਾਈਂਗ ਰੂਮ ਚ ਬੈਠਾ ਦਾ ਕੋਈ ਕਿਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੁਬਕੇ ਬੈਠੇ ਰਹਨੇ ਆ ਮੋਬਾਈਲ ਵੀ ਨਹੀਂ ਜਲਾਣਾ ਤੋ ਇਨਮੇਲਸ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਨੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹਨ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਗਾਲਾਂ ਗੁੱਲਾਂ ਕੱਡੀਆਂ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਸਮਾਨ ਦੀ ਤੌਰ ਤੋਰ ਬੰਨ ਕੀਤੀ ਤੁਹਾਡ ਨਾਲ ਵੀ ਕਦੀ ਘਟ ਨਹੀਂ ਹੋਈ ਮੈਂ ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉਠ ਉਠ ਸਵੇਰੇ ਉਠ ਤੇ ਮੁੱਕਾ ਮਾਰੇ ਇੱਕ ਵਾਰੀ ਮੈਂ ਕਿਹਾ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਂਹ ਦਰਦ ਕੰਦਾ ਜਾ ਜਾ ਸਾਰੀ ਪੁਲਿਸ ਮੇਰੇ ਮਖਰੀਦੀ ਹੋਈ ਜਾ ਮੈਂ ਮਤਲਬ ਉਹ ਕਹਿੰਦਾ ਵੀ ਮੇ ਕੋ ਧੱਕੇ ਨਾਲ ਪਾਵਰ ਔਟਾਰਨੀ ਸੈਂਗ ਰਾਇਓ ਨਹੀਂ ਨਹੀਂ ਭਾਜੀ ਮੇਰੇ ਤੇ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਚ ਨਹੀਂ ਸੀ ਜੀ ਮੈਨੂੰ ਇਹ ਦੋ ਪੱਲੇ ਇਹਨਾਂ ਕੋਲ ਮੇਰੀ ਪਾਵਰ ਆਫ ਔਟਾਰਨੀ ਸੀ ਮੇਰੇ ਹਸਬੰਡ ਦੇ ਨਾਮ ਤੇ ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜ਼ਰਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲਾ ਲੈਂਦੇ ਸੀ ਆਪਣੇ ਸੇ ਐਸੇ ਹੀ ਨਾ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵ ਮੇਰੇ ਛੋਟੇ ਬੇਟੇ ਤੇ ਵੱਡੇ ਨੇ ਬਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ ਹੂ ਨਾ ਮੰਮੀ ਦੇ ਨਾਂ ਕਰ ਦਈਏ ਤੇ ਚਲੋ ਤੇ ਕਰ ਦਿੱਤੀ ਮੈਂ ਤੇ ਆਪਣੇ ਆਪ ਚ ਨੇ ਸਿਆਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨਾਲ ਦੋਨਾਂ ਨੇ ਸਾਈਨ ਕੀਤੇ ਸਭ ਕੁਝ ਆਪੇ ਕੀਤਾ ਮੈਂ ਤੇ ਕੁਛ ਐਨਾ ਕੋ ਜ਼ਬਰਦਸਤੀ ਨਹੀਂ ਕਰਾਇਆ ਜਿਹੜੇ ਜਗ੍ਹਾ ਇਹ ਰਹਿ ਰਿਹਾ ਉਹ ਤੁਹਾਡੇ ਨਾਮ ਤੇ ਉਹ ਵਿਚਾਰਾਂ ਦੇ ਨਾਮ ਤੇ ਸਾਡਾ ਤੁਹਾਨੂੰ ਜੀ ਲੱਗਦਾ ਕਿ ਇਹ ਇਹਦਾ ਰੁਪਈਆ ਇਨੇ ਦਿਨਾਂ ਚ ਚੇਂਜ ਹੁੰਦਾ ਹੈ ਦਾ ਕਾਰਨ ਕੀ ਹੈ? ਕਿਆ ਉਹ ਸਰ ਉਹ ਇਹੋ ਹੀ ਕੰਧਰਾਂ ਦਾ ਮੇਰੇ ਗੁਰੂ ਜੀ ਦਾ ਫਰਮਾਨ ਹੈ ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਆ ਸਾਨੂੰ ਜਾਈ ਅਰੇ ਹਮ ਕਭੀ ਹਮਨੇ ਮਿਲੇ ਹਮ ਤੇ ਕਹਤੇ ਸੰਬਖਾ ਕੰਧਲ ਹੈ ਉਹਨਾਂ ਨੇ ਤਾਂ ਮੇਰੇ ਕੇਕ ਕਟਣ ਆਣਾ ਮੇਰੇ ਬਰਥਡੇ ਦਾ ਮੇਰਾ ਕੇਕ ਕਟਣ ਆਣਾ ਹੈ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਜੀ ਮੈਂ ਇੱਕ ਬੇਵਾ ਮਾਤਾ ਜੀ ਇਹ ਕਹਿੰਦਾ 4 ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ 4 25 25 25 25 ਦਾ ਪੰਜੀ ਸੌਮਨ ਬਰਥ ਹੋਦਾ ਹਾਂ ਹਾਂ ਜੀ ਹਾਂ ਗੁਰੂ ਜੀ ਕਿਤੇ ਆਪਣੇ ਆਪ ਨੂੰ ਤੇ ਨਹੀਂ ਕਹੋਂਦਾ ਇਹ ਨਹੀਂ ਬਸ ਐ ਹੋਇ ਕਿੰਦਰੋਂ ਦਾ ਮੇਰੇ ਗੁਰੂ ਜੀ ਦਾ ਡੈਸਨ ਕਿ ਹੈ ਜੀ ਅਮਰੀਕਾ ਕਦੇ ਨਹੀਂ ਗਿਆ ਅਮਰੀਕਾ ਤੇ ਆਇਤਾ ਕਦੇ ਨਹੀਂ ਗਿਆ ਫਿਰ ਇਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾ ਕੋਈ ਕੀ ਪਤਾ ਕੰਦਾ ਮੈਨੂੰ ਗੁਰਗੱਦੀ ਮਿਲ ਜਾਨੀ ਹੈ ਮੇਰੇ ਕੋ ਐਨੇ ਬਿਟਕੋਇਨਾਂ ਕੋਈ ਨਹੀਂ ਇਹਦੀ ਮੈਨੂੰ ਲੱਗਦਾ ਇਹ ਇਮੇਜਿਨੇਸ਼ਨਸ ਹੈ ਮਾਤਾ ਜੀ ਜਿਹੜੀ ਜੀਐਮਡੀ ਗੱਲ ਨਹੀਂ ਮੈਨੂੰ ਮਤਲਬ ਮਤਲਬ ਇਹਦਾ ਦਿਮਾਗ ਦੇ ਆਪਣੇ ਵਿਚਾਰ ਹੈ ਨਾ ਅੱਛਾ ਕਹਾਣੀ ਕਿਉਂਕਿ ਹਰ ਵੇਲੇ ਬਿਟਕੋਇਨ ਦੀ ਸਰ ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਐ ਤੁਹਾਡੇ ਹਸਬੰਦ ਨੇ ਬਿਟਕੋਇਨ ਕਿਤੇ ਖਰੀਦੇ ਸੀ ਕਿਤੇ ਕਦੀ ਵੀ ਨਹੀਂ ਕਦੀ ਵੀ ਨਹੀਂ ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਹਗਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ ਉਹਨਾਂ ਨੇ ਕਦੀ ਨਹੀਂ ਕੁਝ ਕੀਤਾ ਉਹਨਾਂ ਦੀ ਪ੍ਰਾਪਰਟੀ ਜੀ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਹੈ ਇਹਦਾ ਵੇਰ ਐਸੀ 2010 ਵਿੱਚ ਇਹਦੀ ਕੋਈ ਬੇਟੀ ਹੈਗੀ ਇੱਕ ਬੇਟੀ ਹੀ ਹੈ ਛੋਟੀ ਜਿੱਦਾਂ ਕਿ ਇਹ ਲੋਕਾਂ ਨੂੰ ਸ਼ਰਾਪ ਦੇਂਦਾ ਰਹਿੰਦੇ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ ਤੁਹਾਡੇ ਘਰ ਬੇਟੀ ਹੋਵੇ ਤੇ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ ਹੁਣੇ ਮੇਰੇ ਕੋਲ ਹੈਗੀ ਹੈ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਵੀ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ ਛੋਟੇ-ਛੋਟੇ ਟੁਕੜੇ ਇਹ ਦੇਖੋ ਹਾਂ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਦੇ ਕਿ ਅਰੇ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਨਹੀਂ ਆ ਬੇਟੀ ਹੈਗੀ ਹੈ ਇੱਕ 10 ਸਾਲ ਦੀ ਹੈ ਵਾਈਫ ਛੱਡ ਕੇ ਗਈ ਕਾਰ ਵਾਈਫ ਛੱਡ ਬਸ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸੀ ਉਹਦੇ ਆ ਵੀ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ ਉਹ ਬੜੇ ਅੱਛੇ ਘਰ ਦੀ ਸੀ Gracias. ਦੇਖਿਆ ਕਿ ਇੰਡੀਆ ਨਹੀਂ ਸੀ ਮਾਤਾ ਜੀ ਮਾਤਾ ਜੀ ਦਾ ਮਸਲਾ ਹੈ ਕਿ ਉਹਨਾਂ ਦਾ ਰਾਤ ਦਾ ਬਸਤਾ ਹੈ ਜਿਹੜੀ ਜ਼ਮੀਨ ਜਾਇਦਾਦ ਆ ਹੱਟ ਉਹ ਉਹ ਹੋਣਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਕਿ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਨਹੀਂ ਉਹ ਉਹ ਹਾਂ ਕੰਦਾ ਮੈਨੂੰ ਮੈਂ ਦੇ ਦੇ ਮੈਨੂੰ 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 ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਿਹਾ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਚ ਆਰਾਮ ਨਾ ਲਵੋ ਉਹ ਉਹਨੂੰ ਹਗਾ ਮੈਨੂੰ ਇੱਕ ਵਾਰੀ ਮੈਂ ਹੜੱਪ ਲਾਵਾਂ ਬਸ ਮਤਲਬ ਜੀ ਤੁਸੀਂ ਅਮਰੀਕਾ ਰਹਿ ਕੇ ਆ ਅਮਰੀਕਾ ਅਰੇ ਜ਼ਿੰਦਗੀ ਚ ਨਹੀਂ ਗਿਆ ਕਦੀ ਅਮਰੀਕਾ ਪਤਾ ਹੀ ਨਹੀਂ ਮਸਲਾ ਆ ਉਹ ਕੀ ਹੋਇਆ ਸੀ ਕਦੋਂ ਰਾਤੀ ਹਾਂ ਰਾਤੀ ਸੀ ਨਾ ਇਹ ਰਾਤ ਦੀ ਇਹਦਾ ਮਾਫੀਨਾਮਾ ਹੋ ਰਿਹਾ ਹੈ ਰਾਤੀ ਐ ਅਸੀਂ ਸਾਰੇ ਬੈਠੇ ਹੋਏ ਸੀ ਆਪਾਂ ਮੇਰੇ ਮਾਨ ਜੀ ਜਿੱਤਾ ਦਿਖਾ ਦਿਓ ਅੱਛਾ ਅੱਜ ਵੱਡ ਕੇ ਦਿਖਾ ਦਿਓ ਸਾਰੇ ਨੂੰ ਦਿਖਾ ਦਿਓ ਰਾਤੀ ਕੀ ਹੋਇਆ ਜੀ ਆ ਦੱਸੋ ਰਾਤੀ ਦੱਸਣੀ ਆ ਮੈਂ ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਮੈਂ ਕਿੰਨੇ ਸਖਸ਼ ਸੀ ਵੀ ਐ ਦੱਸਣੀ ਆ ਤੁਹਾਨੂੰ ਮਾਇਕੇ ਅਸੀਂ ਸਾਡੇ ਇੱਕ ਦਾ ਖਾਣਾ ਖੁਣਾ ਸਿਖਾ ਹੀ ਦੇ ਸੀ ਤੇ ਦਰਵਾਜ਼ਾ ਬੰਦ ਸੀ ਤੇ ਅਨ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹ ਗਨਮੈਨ ਪਿੱਛੇ ਨਾਲ ਹੀ ਖੜੇ ਆਦੇ ਤੇ ਆਓ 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 ਉਹ ਕੰਦੇ ਆਪਣਾ ਤੁਸੀਂ ਕਿਸ ਤਰ੍ਹਾਂ ਆਇਓ ਕਿਸ ਹਾਨੀ ਅਸੀਂ ਇਹਨੇ ਗਨਮੈਨ ਦੀ ਉਹ ਲਈਤੀ ਪਿਸਟਲ ਤੇ ਮੈਂ ਅਸੀਂ ਕਹਾ ਸਾਰਿਆਂ ਸੇ ਡਰ ਗਏ ਸਾਰਿਆਂ ਨੇ ਕਿਹਾ ਵੀ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸ ਤਰ੍ਹਾਂ ਬਿਨਾ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ ਸਾਰਿਆਂ ਨੇ ਪੁੱਛਿਆ ਨੂੰ ਤੁਸੀਂ ਕਿਸ ਤਰ੍ਹਾਂ ਬਿਨਾ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸ 'ਚ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੋਲੀ ਨਾਲ ਕੋਈ ਮਾਰ ਨਾ ਦੇਵੇ ਫੇਰ ਇਹ ਬਾਹਰ ਜਾ ਕੇ ਅਨਦਾ ਬਚੋਇਆ ਫੇਰ ਇਹਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫੇਰ ਇਹਨਾਂ ਨੂੰ ਉਥੇ ਲੈ ਗਏ ਕੀ ਕਿ ਤੁਹਾਨੂੰ ਆ ਕੇ ਕੀ ਕਿ ਮੈਨੂੰ ਆ ਕੇ ਆਇਆ ਕਿ ਬਸ ਉਹ ਤੁਸੀਂ ਦੋ ਪੇਪਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦੇਉ ਜਿਹੜੇ ਚੈੱਕ ਸਾਈਨ ਕਰਨੇ ਸੀ ਉਹ ਵੀ ਰਸਦਿਆ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਤਾਮਕੀ ਉਹ ਵੀ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂਕ ਉਹਦੀ ਜੋ ਖੋਲੀ ਗਨ ਮੈਂ ਆਂਦੀ ਹਾਂਜੀ ਤੇ ਉਹਦੀ ਖੋਲ ਦੋ ਗਨਮੈਨ ਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਕਸਮ ਜੋ ਆਪਸੀ ਨਾ ਹਾਂ ਕਿਹੜਾ ਰਿਪੋਰਟਰ ਦਾ ਕੀ ਹੈ ਹਾਂ ਕਿੱਥੋਂ ਦਾ ਮਸਲਾ ਕਿੱਥੇ ਹੋ ਰਿਹਾ ਹੈ ਇਹ ਪਟੇਲ ਚੋਂ ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਪਟੇ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਕਈ ਵਾਰੀ ਅੰਦਰ ਬਾਹਰ ਜਾਉ ਤੇ ਹੁੰਦਾ ਸੀ ਉੱਥੇ ਤੇ ਨਾਮ ਅਨਾਮ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਵਦੋ ਮੈਨੂੰ ਕੋਈ ਦਵਾਈਆਂ ਖਵਾਏ ਜਾਂਦੀ ਹੈ ਜਿਸ ਕਰਕੇ ਬੱਚੇ ਦਵਾਈਆਂ ਸਿਰਫ ਪਾਟਿਆ ਹਸਪੀਟਲ ਵਾਲਿਆਂ ਨੇ ਜੜੀਆਂ ਦਿੱਤੀਆਂ ਸੀ ਉਹ ਹੀ ਹਨ ਖਵਾਉਂਦੀ ਸਮਾਂ ਉਹ ਹੀ ਖਵਾਉਣੀਆਂ ਸੀ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਹੀ ਪੂਜਦਾ ਜੈ ਮਾਤਾ ਦੀ ਜੈ ਮਾਤਾ ਦੀ ਕੜੀ ਮਾਤਾ ਰਾਣੀ ਨੂੰ ਪੂਜਦਾ ਕੁਝ ਵੀ ਗ੍ਰਹਿ ਵਗੈਰਾ ਕਦੀ ਜੈ ਮਾਤਾ ਦੀ ਤਾਂ ਮਾਤਾ ਸ਼ੇਰ ਮੈਂਨੂੰ ਤੇ ਇਹ ਕਮਰੇ ਸ਼ੇਰਨੀ ਵਾਲੀ ਮਾਤਾ ਜੀ ਕਹਿੰਦਾ ਕੀ ਪਤਾ ਦੀ ਇਹ ਜੀ ਕੀ ਪਤਾ ਕੜੀ ਮਾਤਾ ਹੈ ਲੇਕਿਨ ਮੈਂ ਇਹਦੇ ਕਮਰੇ ਚ ਕਦੀ ਅੱਜ ਤੱਕ ਪੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰਦਾ ਕਿ ਤੂੰ ਚੀਨ ਨੂੰ ਹੱਥ ਲਾਵੇਂਗੇ ਉਹ ਸ਼ੁੱਧਾ ਉਹ ਸੁੱਟ ਦਿੰਦਾ ਸੀ ਬਾਹਰ ਦੇਖੀ ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹਾਂਜੀ ਹਾਂਜੀ ਮਾਰਦਾ ਕੁੱਟਦਾ ਪਰ ਦੂਜੇ ਭਗਵਾਨਾਂ ਮਾਤਾ ਨੂੰ ਮਾਰਦੇ ਬੱਸ ਇਹਨਾਂ ਜੈ ਮਾਤਾ ਦੀ ਜੈ ਮਾਤਾ ਹਾਂ ਉਹ ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ ਜਿਹੜੇ ਮਤਲਬ ਪੂੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਂਦਾ ਤੇ ਮੈਨੂੰ ਤਾਂ ਡੈਂ ਡੈਂ ਕਹਿੰਦਾ ਉਹ ਛੋਟੇ ਛੋਟੀਆਂ ਉਹ ਕੰਜਕਾਨੀਆਂ ਨਾ ਜੜੀਆਂ ਉਹਨਾਂ ਕੋਲੋਂ ਕਹਿੰਦਾ ਮੈਂ ਕਹ ਤੂੰ ਕਾਕੇ ਐਨੀ ਵੱਡੀ ਐਨੀ ਜ਼ੋਰ ਦੀ ਨਾ ਕਿਹਾ ਕਾ 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ ਤੂੰ ਮੂੰਹ ਚ ਕਿਆ ਕਰ ਕੰਦਾ ਜੋ ਮੇਰੇ ਕੋ ਮਾਤਾ ਰਾਣੀ ਦਾ ਨਾਮ ਨਹੀਂ ਲੈਣੇ ਦਿੱਤੇ ਬੋਲੋ ਕੌਣ ਹੈ ਸੌਰੀ ਦੁਨੀਆ ਜੜੀ ਵੀ ਪਤ ਪੂਰੀ ਡੈਨ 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 ਉਹ ਮੇਰੇ ਕੋ ਵੀਡੀਓ ਵੀ ਗਈ ਸੀ ਪਤਾ ਨਹੀਂ ਉਹ ਕਿਸਾ ਡਿਲੀਟ ਹੋ ਗਈ ਹੈ ਮੇਰੇ ਮਨ ਦੇ ਨਹੀਂ ਮਨ ਹੈ ਇਹ ਸਭ ਕਿਉਂ ਕਰਨਾ ਚਾਹੁੰਦਾ ਹੈ ਇਹ ਨਾ ਪੈਸਾ ਆਪ ਐ ਫੇਮਸ ਹੋਣਾ ਚਾਹੁੰਦਾ ਹੈ ਬਸ ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ ਲੇਕਿਨ ਚੰਡੀਗੜ੍ਹ ਦੇ ਰਾਜ ਕੀ ਕੀਤਾ ਉਹ ਦੱਸੋ ਚੰਡੀਗੜ੍ਹ ਮੈਂ ਕਹਿੰਦਾ ਚੰਡੀਗੜ੍ਹ ਦੇ ਨਾਲ ਕਹਿੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ 10000 ਰੁਪਏ ਤੇ ਮੈਂ ਤੇ ਉਮਰ ਕਿੰਨੀ ਹੈ ਰਕੇਸ਼ ਤੇ ਹਨ ਇਹਦਾ 5 12 1981 ਇਹਨੇ ਇੱਕ ਆਪਣਾ ਫੇਕ ਆਈਡੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2000 ਦਾ ਬਰਥ ਰੱਖਿਆ ਤੇ ਕਹਿੰਦਾ ਕਿ ਮੈਂ ਮੇਰਾ ਵਿਆਹ ਹੋਣਾ ਹੈ ਮੈਂ 4 ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਹੈ ਇਹਦਾ ਵਿਆਹ 2010 ਚ ਹੋਇਆ ਸੀਗਾ ਆ 7 ਸਾਲ 2017 ਦੇ ਵਿੱਚ ਇਹਦੀ ਵਾਈਫ ਫੁਗਾਈ ਸੀ ਕਿ ਉਹ ਵੀ ਦੁਖੀ ਹੋ ਕੇ ਗਈ ਸੀ ਕਿਉਂਕਿ ਆ ਉਹਦਾ ਵੀ ਸਾਰਾ ਪੈਸਾ ਇਹਨੇ ਖਾ ਪੀ ਛੱਡਿਆ ਉਹਦਾ ਵੀ ਸਾਰਾ ਪੈਸਾ ਭਾਰਤ ਤੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ ਕਦੇ ਨਹੀਂ ਗਿਆ ਕਦੇ ਨਹੀਂ ਗਿਆ ਸਵਾ ਸਾਲ ਟਿਕਟਸ ਆ ਕਿਤੇ ਨਹੀਂ ਗਿਆ ਇਹਦੀ ਫੈਮਲੀ ਚਲੀ ਗਈ ਹੈ ਫੈਮਲੀ ਕਿਸੇ ਦੇ ਵੀ ਰਹਿ ਨਹੀਂ ਕਿੰਗੇ ਨਾਮ ਕਿੱਥੋਂ ਆ ਗਿਆ ਇਹਨੇ ਆਪੇ ਬਣਾਇਆ ਦਾ ਮੈਂ ਥੋੜਾ ਪਾਇਆ ਦਾ ਨਾਮ ਰਾਜਾ ਟਿਕਿੰਗ ਦਾ ਕਿੰਨਾ ਨਾਮ ਆ ਰਿਹਾ ਹੈ ਭਗਵਾਨਾਂ ਦੀਆਂ ਵੇਦਵੀਆਂ ਕਰ ਰਿਹਾ ਹੈ ਗਾਲਾਂ ਤੱਕ ਕੱਢ ਰਿਹਾ ਹੈ ਸ਼ਰਧਮੰਦੇ ਬੋਲ ਸਰ ਉਹ ਤਾਂ ਘਰ ਵੀ ਬੋਲਦਾ ਹੈ ਉਹ ਭਗਵਾਨ ਵਿਸ਼ਨੂ ਨੂੰ ਭਗਵਾਨ ਸ਼ਿਵ ਜੀ ਨੂੰ ਮੈਂ ਉਹਨਾਂ ਦਾ ਬੋਦਾ ਫੜ ਕੇ ਆ ਕਰਾਂਗਾ ਸਾਰਿਆਂ ਨੂੰ ਹਾਂਜੀ ਤੇ ਮੈਂ ਕਹਿੰਨੀ ਆ ਮਗਰ ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ ਮਾਂ ਵਾ ਨਾ ਇੱਕ ਮਾਂ ਜਿਹੜਾ ਇੱਕ ਨਵਾਂ ਧਾਰਗੜ ਬਣਾਇਆ ਗਿਆ 2017 ਦੀ ਜਾਣਕਾਰੀ ਗਈ ਤੁਹਾਨੂੰ ਮੈਨੂੰ ਨਹੀਂ ਪਤਾ ਮੈਰੀ ਤੁਹਾਨੂੰ ਠੀਕ ਹੈ ਇਸ ਤਰ੍ਹਾਂ ਵੀ ਆ ਵੀਡੀਓ ਸਾਹਮਣੇ ਆਂਦੀ ਹੈ ਮਾਨੂੰ ਕਿੰਨਾ ਕਿਦੋਂ ਆਦਾਰੀ ਹੈ ਬਹੁਤ ਪਤਾ ਕੀ ਹੈ ਮੈਂ ਬਹੁਤ ਤਰੀ ਆਉ ਜਿੱਦਾਂ ਹਾਂਜੀ ਮੈਂ ਮੈਂ ਐਸੇ ਕਰਕੇ ਮਤਲਬ ਕਿ ਤਰਜ਼ੀ ਰਹੀ ਕਿ ਬਚਲ ਅਬ ਬੱਚਾ ਮੈਨੂੰ 4 ਸਾਲ ਸੁੱਕਣਾ ਸੁੱਕ ਸੁੱਕ ਕੇ ਲਿੱਤਾ ਸੀ ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਉਹ ਨੂੰ ਲੈ ਨਵਸਦੀ ਨਾ ਗਾ ਬਰ ਬੱਸ ਅੱਛਾ ਅੱਛਾ ਮਾਤਾ ਜੀ ਤੂੰ ਦਿਲ ਛੋਟਾ ਨਾ ਕਰੋ ਮਾਤਾ ਜੀ ਪਾਣੀ ਦੇ ਦੇ ਤੂੰ ਪਾਣੀ ਦੇ ਦੇ ਮੇਰੇ ਛੋਟੇ ਬੇਡੇ ਨੂੰ ਬੜੀਆਂ ਧਮਕੀਆਂ ਲਾਂਦਾ ਹੈ ਬਹੁਤ ਧਮਕੀਆਂ ਨੂੰ ਲਾਂਦਾ ਕਦੀ ਉਹ ਕਰਦਾ ਹੈ ਕਿਆ ਤੂੰ ਤੇਰੇ ਪੁੱਤਰ ਨੂੰ ਝੋਟੇ ਨੂੰ ਲਕਵਾਉ ਜੇ ਮੈਂ ਕਹਿੰਦਾ ਮੈਂ ਕਿਉਂ ਆਪਣੇ ਮੂੰਹ ਨੂੰ ਕਹਿਣਾ ਮੈਂ ਆਪਣੇ ਮੂੰਹ ਤੋਂ ਨਾ ਦਿੰਦું ਕੁਝ ਕਹਿਣਾ ਨਾ ਉਹਨੂੰ ਬਸ ਇਸ ਦੇਣੀ ਆ ਮੈਂ ਕਿਸੇ ਨੂੰ ਬਸ ਇਸ ਨਹੀਂ ਮੈਂ ਦੇਖ ਪ੍ਰਸ਼ਾਸਨ ਕੋ ਮਤਲਬ ਮੰਗਦਾ ਹੈ ਜਿਹੜਾ ਇਹ ਕਹਿ ਰਿਹਾ ਕਿ ਮੇਰੇ ਕੋਲ 500 ਕਰੋੜ ਰੁਪਏ ਤੋਂ ਉੱਤੇ ਪੈਸਾ ਹੈ ਕਿ ਐਦਾਂ ਦੀ ਕੋਈ ਗੱਲਬਾਤ ਹੈ ਜੇ ਕੋਲ 500 ਕਰੋੜ ਹੋਵੇ ਤਾਂ ਫਿਰ ਮੈਨੂੰ ਰਾਤੀ ਕਿਉਂ ਆ ਬੇ ਲੈਣ ਨੂੰ ਸੇ ਬੈਸ ਮਾਦਰੀ ਜਿਹੜੀ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਉਹ ਬੜੀ ਮੰਮਾ ਜਿਹੜੇ ਨੇ ਉਹ ਕਹਿੰਦੇ ਵੀ ਇਹ ਕਿ ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ ਤੇ ਉਹ ਮੈਡਮ ਐਫਸੀ ਦਾ ਜਿਹੜਾ ਬੜੀ ਮੰਮਾ ਕੋਣ ਬੜੀ ਮੰਮਾ ਕੋਣ ਬੜੀ ਮੰਮਾ ਮੇਰੀ ਜਠਾਨੀ ਹੈ ਉਹ ਮੇਰੀ ਜਠਾਨੀ ਹੈ ਉਹਨਾਂ ਦੇ ਹਸਬੰਦ ਦੀ ਡੈਥ 1990 ਚ ਹੋਈ ਸੀ ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ ਭਾਬੀ ਸਾਡੇ ਨਾਲ ਹੀ ਰਹਿ ਮਤ ਫਿਰ ਮੇਰੇ ਹਸਬੰਦ ਨੇ ਪੜਾਇਆ ਲਿਖਾਇਆ ਵਿਆਹ ਕੀਤਾ ਸਭ ਕੁਝ ਕੀਤਾ ਤੇ ਹੁਣ ਉਹ ਇਸ ਵੇਲੇ ਘਰ ਆ ਗਿਆ ਤੇ ਉਹਨਾਂ ਨੂੰ ਜੋ ਗੱਲ ਕਰ ਰਹੇ ਹੋ ਤੁਹਾਡੇ ਨਾਲ ਬੋਲ ਰਹੇ ਆਂ ਹਾਂ ਪਰ ਉਹ ਉਹਨਾਂ ਨੂੰ ਜੋ ਕੋ ਕਹਿਣਗੇ ਉਹ ਤੇ ਦੂਰ ਵੀ ਨਹੀਂ ਸਕਦੇ ਉਹ ਤੇ ਬਾਥਰੂਮ ਵੀ ਬੋਕਰ ਨਾਲ ਜਾਂਦੇ ਉਹਨਾਂ ਨੂੰ ਮੈਨੂੰ ਕੋਈ ਪ੍ਰੋਬਲਮ ਨਹੀਂ ਸਾਡੇ ਦੇ ਕੋਲ ਹਾਂਜੀ ਤਾਂ ਬਹੁਤ ਜਿਆਦਾ ਲੱਗਿਆ ਉਹਨੂੰ ਤੁਮਟਾਇਆ ਗਿਆ ਜੋ ਉਹਦਾ ਸਾਥ ਹਾਂ ਜੋ ਉਹਨਾਂ ਉਹਨਾਂ ਨੇ ਜੋ ਕਿਹਾ ਉਹਨਾਂ ਨੇ ਕਿਹਾ ਤੋਣਾ ਕੋਈ ਸਵਾਲ ਲੈ ਕੇ ਮਾਮ ਕਰਦੇ ਹੋ ਪਰ ਇਹ ਕਿਹਦੀ ਮੰਗ ਹੈ ਪ੍ਰਸ਼ਾਸਨੋਂ ਦੀ ਮੰਗ ਹੈ ਮਾਤਾ ਜੀ ਆਖੀ ਮੰਗ ਹੈ ਨਿਆਂ ਮਿਲੇ ਇਹਨੂੰ ਸਮਝ ਆਵੇ ਅਕਲ ਆਵੇ ਆਪਣਾ ਜੋ ਹੈ ਬੇਫਜ਼ੂਲ ਦੀਆਂ ਕਰਜ਼ਾ ਪਿਆ ਨਾ ਕਰਨ ਇਹਦੇ ਬਰਬਾਦੀ ਕਰ ਰਿਆ ਨਾ ਕਰਨ اچھا ਮਾਤਾ ਇੱਕ ਹੋਰ ਸਵਾਲ ਹੈ ਜਿਸ ਤਰੀਕੇ ਨਾਲ ਪ੍ਰਮਾਤਮਾ ਨੂੰ ਤੁਸੀਂ ਮੰਨਦੇ ਹੋ ਪ੍ਰਮਾਤਮਾ ਨੂੰ ਮੰਨ ਮੰਨ ਸਭ ਨੂੰ ਵੀ ਪ੍ਰਮਾਤਮਾ ਨੂੰ ਮੰਨ ਰਿਹਾ ਪਰ ਪ੍ਰਮਾਤਮਾ ਨੂੰ ਗਾਲ੍ਹਾਂ ਕੱਢ ਰਿਹਾ ਇਹਨੂੰ ਕਿਵੇਂ ਵੇਖੋ ਉਹ ਸਿਰਫ ਜੈ ਮਾਤਾ ਦੀਨ ਨੂੰ ਮੰਨਦਾ ਜੈ ਮਾਤਾ ਹੀ ਕੋਨ ਕਿਉਂਕਿ ਜੜੀਆਂ ਵੀ ਸ਼ੇਰ ਮਾਤਾ ਮਤਲਬ ਮਾਤਾ ਵੈਸ਼ਨੋ ਦੇਵੀ ਨਹੀਂ ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿੰਦਾ ਹਰ ਪ੍ਰਮਾਤਮਾ ਜਿਹੜਾ ਉਹ ਫਿਰ ਵੀ ਨਹੀਂ ਬੰਦਾ ਪਤਾ ਕਿ ਮੈਂ ਵੀਡੀਓ ਨਹੀਂ ਆ ਨਹੀਂ ਦੇਖਦੀ ਕਹਿੰਗੇ ਮੈਂ ਪ੍ਰੈਸ਼ਰ ਪੀ ਅਪੀਲ ਕਰਨਾ ਚਾਹੁੰਦੇ ਹਾਂ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਨਿਆਂ ਦਿੱਤਾ ਜਾਵੇ ਮਾਤਾ ਜੀ ਠੀਕ ਹੈ ਠੀਕ ਹੈ ਠੀਕ ਹੈ ਮਾਤਾ ਜੀ ਠੀਕ ਹੈ ਬੈਠੇ ਹੋ ਕੇ ਸ਼ੋਰ ਬਹੁਤ ਸਾੜੇ